ਕਪੂਰਥਲਾ ਪੈਲੇਸ ਵਿੱਚ ਦਰਬਾਰ ਹਾਲ ਮਹੱਤਵਪੂਰਨ ਇਤਿਹਾਸਕ ਅਤੇ ਸੱਭਿਆਚਾਰਕ ਮਹੱਤਵ ਰੱਖਦਾ ਹੈ। ਇਹ ਇੱਕ ਵਿਸ਼ਾਲ ਅਸੈਂਬਲੀ ਹਾਲ ਵਜੋਂ ਕੰਮ ਕਰਦਾ ਸੀ, ਜਿੱਥੇ ਕਪੂਰਥਲਾ ਦੇ ਮਹਾਰਾਜੇ ਦਰਬਾਰ ਲਗਾਉਂਦੇ ਸਨ ਅਤੇ ਸਰਕਾਰੀ ਰਸਮਾਂ ਨਿਭਾਉਂਦੇ ਸਨ। ਮਹਾਰਾਜਾ ਜਗਤਜੀਤ ਸਿੰਘ ਦੀ ਸਰਪ੍ਰਸਤੀ ਹੇਠ ਉੱਨੀਵੀਂ ਸ਼ਤਾਬਦੀ ਦੇ ਅੰਤ ਵਿੱਚ ਬਣਾਇਆ ਗਿਆ। ਅਠਾਰਾਂ ਸੌ ਬਿਆਸੀ ਈਸਵੀ ਵਿੱਚ ਇਸ ਨੂੰ ਸ਼ੁਰੂ ਕੀਤਾ ਗਿਆ ਸੀ ਅਤੇ ਅਠਾਰਾਂ ਸੌ ਉਣਾਨਵੇਂ ਈਸਵੀ ਵਿੱਚ ਇਸ ਨੂੰ ਪੂਰਾ ਕੀਤਾ ਗਿਆ। ਦਰਬਾਰ ਹਾਲ ਸ਼ਾਨਦਾਰ ਆਰਕੀਟੈਕਚਰਲ ਵੇਰਵਿਆਂ ਨੂੰ ਪ੍ਰਦਰਸ਼ਿਤ ਕਰਦਾ ਹੈ, ਜੋ ਇੰਡੋ-ਸੈਰਾਸੇਨਿਕ ਅਤੇ ਫਰਾਂਸੀਸੀ ਸ਼ੈਲੀਆਂ ਦੇ ਸੰਯੋਜਨ ਨੂੰ ਦਰਸਾਉਂਦਾ ਹੈ। ਇਸ ਦੇ ਪੂਰੇ ਇਤਿਹਾਸ ਦੌਰਾਨ ਦਰਬਾਰ ਹਾਲ 'ਤੇ ਤਾਜਪੋਸ਼ੀ, ਰਿਸੈਪਸ਼ਨ ਅਤੇ ਕੂਟਨੀਤਕ ਇਕੱਠਾਂ ਸਮੇਤ ਕਈ ਸ਼ਾਹੀ ਸਮਾਗਮਾਂ ਨੂੰ ਦੇਖਿਆ। ਇਸ ਦੀ ਸ਼ਾਨਦਾਰ ਸਜਾਵਟ, ਗੁੰਝਲਦਾਰ ਨੱਕਾਸ਼ੀ, ਆਲੀਸ਼ਾਨ ਫਰਨੀਚਰ ਅਤੇ ਸ਼ਾਨਦਾਰ ਝੰਡੇ ਨਾਲ ਸ਼ਿੰਗਾਰੀ ਕਪੂਰਥਲਾ ਰਿਆਸਤ ਦੀ ਦੌਲਤ ਅਤੇ ਸ਼ਕਤੀ ਦਾ ਪ੍ਰਤੀਕ ਹੈ। ਭਾਰਤ ਨੂੰ ਆਜ਼ਾਦੀ ਮਿਲਣ ਅਤੇ ਰਿਆਸਤਾਂ ਦੇ ਰਾਸ਼ਟਰ ਵਿੱਚ ਏਕੀਕ੍ਰਿਤ ਹੋਣ ਤੋਂ ਬਾਅਦ ਦਰਬਾਰ ਹਾਲ ਦੀ ਭੂਮਿਕਾ ਬਦਲ ਗਈ। ਇਹ ਰਾਜ ਦੇ ਸਮਾਗਮਾਂ, ਸੱਭਿਆਚਾਰਕ ਸਮਾਗਮਾਂ ਅਤੇ ਪ੍ਰਦਰਸ਼ਨੀਆਂ ਦੀ ਮੇਜ਼ਬਾਨੀ ਕਰਨ ਦਾ ਸਥਾਨ ਬਣ ਗਿਆ। ਇਸ ਦੀ ਵਿਰਾਸਤ ਨੂੰ ਮਾਣ ਅਤੇ ਵਿਰਾਸਤ ਦੇ ਕੇਂਦਰ ਵਜੋਂ ਸੁਰੱਖਿਅਤ ਰੱਖਿਆ ਗਿਆ। ਅੱਜ ਦਰਬਾਰ ਹਾਲ ਕਪੂਰਥਲਾ ਦੇ ਅਮੀਰ ਇਤਿਹਾਸ ਅਤੇ ਆਰਕੀਟੈਕਚਰਲ ਸ਼ਾਨ ਦੇ ਪ੍ਰਮਾਣ ਵਜੋਂ ਖੜ੍ਹਾ ਹੈ। ਇਸ ਦੀ ਸ਼ਾਨ ਦੀ ਪ੍ਰਸ਼ੰਸਾ ਕਰਨ ਅਤੇ ਖੇਤਰ ਦੀ ਸ਼ਾਹੀ ਵਿਰਾਸਤ ਬਾਰੇ ਜਾਣਨ ਲਈ ਦੁਨੀਆ ਭਰ ਦੇ ਸੈਲਾਨੀਆਂ ਨੂੰ ਆਕਰਸ਼ਿਤ ਕਰਦਾ ਹੈ। ਦਰਬਾਰ ਹਾਲ ਫਰਾਂਸੀਸੀ ਆਰਕੀਟੈਕਟ ਐਮ ਮਾਰਸਲ ਦੁਆਰਾ ਡਿਜ਼ਾਈਨ ਕੀਤਾ ਗਿਆ ਸੀ। ਦਰਸ਼ਕੋ, ਮੈਂ ਤੁਹਾਨੂੰ ਇੱਥੇ ਇੱਕ ਗੱਲ ਦੱਸ ਦੇਣਾ ਚਾਹੁੰਦਾ, ਜਿਹੜੀ ਮੂਰਿਸ਼ ਮਸਜਿਦ ਇੱਥੇ ਬਣਵਾਈ ਗਈ ਸੀ ਰਾਜੇ ਦੁਆਰਾ, ਉਸ ਦਾ ਡਿਜ਼ਾਈਨ ਵੀ ਐਮ ਮਾਰਸਲ ਦੁਆਰਾ ਹੀ ਡਿਜ਼ਾਈਨ ਕੀਤਾ ਗਿਆ ਸੀ, ਜਿਸ ਨੇ ਇੱਕ ਵਿਲੱਖਣ ਅਤੇ ਸ਼ਾਨਦਾਰ ਜਗ੍ਹਾ ਬਣਾਉਣ ਲਈ ਯੂਰੋਪੀਅਨ ਅਤੇ ਇੰਡੋ-ਸਾਰਸੈਨਿਕ ਆਰਕੀਟੈਕਚਰਲ ਸ਼ੈਲੀਆਂ ਦਾ ਮਿਸ਼ਰਣ ਕੀਤਾ ਸੀ। ਹਾਲ ਨੂੰ ਇੱਕ ਗੁੰਝਲਦਾਰ ਵੇਰਵਿਆਂ ਨਾਲ ਸਜਾਇਆ ਗਿਆ ਸੀ, ਜਿਸ ਵਿੱਚ ਸਜਾਵਟੀ ਨੱਕਾਸ਼ੀ, ਸਜਾਵਟੀ ਕਮਾਨ ਅਤੇ ਸ਼ਾਨਦਾਰ ਝੰਡੇ ਸ਼ਾਮਲ ਹਨ। ਦਰਬਾਰ ਹਾਲ ਮਹਾਰਾਜੇ ਦੁਆਰਾ ਕਰਵਾਏ ਜਾਣ ਵਾਲੇ ਰਸਮੀ ਸਮਾਰੋਹ, ਰਾਜ ਦੇ ਸਮਾਗਮਾਂ ਅਤੇ ਸ਼ਾਹੀ ਦਰਸ਼ਕਾਂ ਅਤੇ ਸਥਾਨ ਵਜੋਂ ਕੰਮ ਕਰਦਾ ਸੀ। ਇਹ ਸ਼ਾਨ ਅਤੇ ਸ਼ਕਤੀ ਦਾ ਪ੍ਰਤੀਕ ਸੀ, ਜੋ ਕਪੂਰਥਲਾ ਰਿਆਸਤ ਦੀ ਦੌਲਤ ਅਤੇ ਪ੍ਰਭਾਵ ਨੂੰ ਦਰਸਾਉਂਦਾ ਸੀ। ਮਹਾਰਾਜ ਮਹੀਨੇ ਦੇ ਵਿੱਚ ਇੱਥੇ ਦੋ ਵਾਰ ਦਰਬਾਰ ਲਗਾਇਆ ਕਰਦੇ ਸੀ, ਜਿਸ ਵਿੱਚ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਂਦੀ ਸੀ, ਜਿਹੜੇ ਗੁਨਾਹ ਕਰਦੇ ਸੀ ਜਾਂ ਹੋਰ ਵੀ ਰਾਜੇ ਦੇ ਕੋਈ ਕੰਮਕਾਰ ਹੁੰਦੇ ਸੀ, ਤਾਂ ਰਾਜਾ ਇਸ ਦਰਬਾਰ ਹਾਲ ਵਿੱਚ ਦਰਬਾਰ ਲਗਾਇਆ ਕਰਦਾ ਸੀ। ਮਹਾਰਾਜੇ ਦਾ ਜਨਮ ਚੌਵੀ ਨਵੰਬਰ ਅਠਾਰਾਂ ਸੌ ਬਹੱਤਰ ਈਸਵੀ ਨੂੰ ਹੁੰਦਾ ਆ ਅਤੇ ਉਹਨਾਂ ਦਾ ਜਿਹੜਾ ਸ਼ਾਸਨ ਕਾਲ ਸ਼ੁਰੂ ਹੁੰਦਾ ਆ, ਜਦੋਂ ਗੱਦੀ 'ਤੇ ਬੈਠਦੇ ਆ, ਉਹ ਤਿੰਨ ਸਤੰਬਰ ਅਠਾਰਾਂ ਸੌ ਸਤੱਤਰ ਨੂੰ। ਤਕਰੀਬਨ ਉਸ ਟਾਈਮ ਮਹਾਰਾਜਾ ਜਗਤਜੀਤ ਸਿੰਘ ਦੀ ਉਮਰ ਤਕਰੀਬਨ ਪੰਜ ਸਾਲ ਹੁੰਦੀ ਹੈ ਅਤੇ ਉਹਨਾਂ ਦਾ ਜਿਹੜਾ ਰਾਜ ਤਿਲਕ ਕੀਤਾ ਜਾਂਦਾ ਆ, ਚੌਵੀ ਸਤੰਬਰ ਅਠਾਰਾਂ ਸੌ ਨੱਬੇ ਨੂੰ ਰਾਜ ਤਿਲਕ ਕੀਤਾ ਜਾਂਦਾ ਆ। ਮਹਾਰਾਜੇ ਦੀਆਂ ਟੋਟਲ ਛੇ ਪਤਨੀਆਂ ਸੀਗੀਆਂ ਅਤੇ ਮਹਾਰਾਜਾ ਜਗਜੀਤ ਸਿੰਘ ahaluwalia ਰਾਜਵੰਸ਼ ਸੀਗੇ ਅਤੇ ਉਹਨਾਂ ਦੇ ਪਿਤਾ ਦਾ ਨਾਂ ਸੀ ਖੜਕ ਸਿੰਘ ਸੀ ਅਤੇ ਮਾਤਾ ਦਾ ਨਾਮ ਆਨੰਦ ਕੌਰ ਸਾਹਿਬਾ ਸੀ। ਅਤੇ ਜਿਹੜੇ ਉਹਨਾਂ ਦੇ ਦਾਦਾ ਜੀ ਸੀਗੇ, ਦਾਦਾ ਜੀ ਦਾ ਨਾਮ ਸੀਗਾ ਰਣਧੀਰ ਸਿੰਘ ਬਹਾਦਰ। ਬਾਹਰ ਜਿਹੜਾ ਬੁੱਤ ਲੱਗਿਆ ਹੋਇਆ ਆ ਮਹਾਰਾਜਾ ਜਗਜੀਤ ਸਿੰਘ ਜੀ ਨੇ, ਉਹ ਆਪਣੇ ਦਾਦਾ ਜੀ ਦਾ ਲਵਾਇਆ ਹੋਇਆ ਆ। ਦਰਸ਼ਕੋ, ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ, ਜਦੋਂ ਉੱਨੀ ਸੌ ਸੰਤਾਲੀ ਵਿੱਚ ਭਾਰਤ ਆਜ਼ਾਦ ਹੋਇਆ ਸੀ, ਉਸ ਤੋਂ ਬਾਅਦ ਮਹਾਰਾਜੇ ਦੀ ਮੌਤ ਉੱਨੀ ਸੌ ਉਣੰਜਾ ਵਿੱਚ ਹੋ ਜਾਂਦੀ ਆ ਅਤੇ ਉਸ ਦੇ ਮਰਨ ਤੋਂ ਬਾਅਦ ਮਹਾਰਾਜਾ ਜਗਜੀਤ ਸਿੰਘ ਦਾ ਜਿਹੜਾ ਜਿੰਨੀ ਵੀ ਆ ਪ੍ਰੋਪਰਟੀ ਆ, ਇਹ ਸਾਰੀ ਸਰਕਾਰ ਦੇ ਕੋਲ ਆ ਜਾਂਦੀ ਆ। ਇੱਥੇ ਕਚਹਿਰੀਆਂ ਬਣ ਜਾਂਦੀਆਂ ਆ, ਅੱਗੋਂ ਸਰਕਾਰੀ ਕੰਮ ਹੋਣ ਲੱਗ ਜਾਂਦੇ ਆ। ਅਤੇ ਫਿਰ ਉਹਨਾਂ ਦੇ ਜਿਹੜੇ ਪੋਤੇ ਸੀਗੇ ਸ਼ਤਰੂਜੀਤ ਸਿੰਘ ਟਿੱਕਾ, ਉਹਨਾਂ ਨੇ ਕੋਰਟ ਵਿੱਚ ਕਾਰਵਾਈ ਕੀਤੀ ਅਤੇ ਉਹ ਕੇਸ ਜਿੱਤ ਗਏ ਅਤੇ ਹੁਣ ਇਹ ਸਾਰਾ ਉਹਨਾਂ ਦੇ ਅੰਡਰ ਆ। ਦਰਬਾਰ ਹਾਲ, ਸ਼ਾਲੀਮਾਰ ਬਾਗ, ਕੁਛ ਕੁ ਚੀਜ਼ਾਂ ਹਜੇ ਉਹਨਾਂ ਦੇ ਅੰਡਰ ਨਹੀਂ ਆਈਆਂ ਅਤੇ ਸਰਕਾਰ ਇਹਨਾਂ ਦਾ ਕੰਮ ਕਰਵਾ ਕੇ ਉਹਨਾਂ ਨੂੰ ਉੱਦਾਂ ਦਾ ਹੀ ਦੇ ਰਹੀ ਆ ਜਿਵੇਂ ਦਾ ਇਹ ਪਹਿਲਾਂ ਸੀ। ਦੇਖੋ ਦੋਸਤੋ, ਆਹ ਉਸ ਟਾਈਮ ਦੀਆਂ ਕਹਿ ਲਈਏ ਇੱਥੇ ਮੁੰਸ਼ੀ ਬਹਿੰਦੇ ਹੁੰਦੇ ਸੀ, ਰਾਜੇ ਦਾ ਕਲਰਕ ਹੈ ਨਾ, ਜਿਹੜੇ ਜਦੋਂ ਕਿਸੇ ਨੂੰ ਪੇਸ਼ੀ 'ਤੇ ਲਿਆਂਦਾ ਜਾਂਦਾ ਸੀ, ਪਹਿਲਾਂ ਇੱਥੇ ਲਿਆਂਦਾ ਜਾਂਦਾ ਸੀ ਉਹਨੂੰ। ਮਤਲਬ ਆਹ ਕਮਰੇ ਆ, ਦੇਖ ਲਓ ਕਿੰਨੀ ਖਸਤਾ ਹਾਲ ਹੋ ਗਈ ਹੈ ਇਹਦੀ, ਹੈ ਨਾ। ਅਤੇ ਹੁਣ ਤਾਂ ਸਰਕਾਰ ਜਿੱਦਾਂ ਕੰਮ ਕਰਵਾ ਕੇ ਦੇ ਰਹੀ ਆ, ਜਿੱਦਾਂ ਜਿਹੜਾ ਦਰਬਾਰ ਹਾਲ ਸੀ ਬਹੁਤ ਹੁਣ ਰਿਪੇਅਰ ਕਰ ਦਿੱਤਾ ਗਿਆ ਆ ਅਤੇ ਇਹਨਾਂ ਦੀ ਵੀ ਰਿਪੇਅਰ ਹੋ ਸਕਦਾ ਹੋਵੇਗੀ। ਅਤੇ ਇਸ ਸਥਾਨ 'ਤੇ ਉਦੋਂ ਮੁੰਸ਼ੀ ਬਹਿੰਦੇ ਹੁੰਦੇ ਸੀ, ਜਦੋਂ ਜਿਹੜਾ ਦੋਸ਼ੀ ਹੁੰਦਾ ਸੀ ਉਹਨੂੰ ਪਹਿਲਾਂ ਇੱਥੇ ਪੇਸ਼ ਕੀਤਾ ਜਾਂਦਾ ਸੀ, ਇੱਥੋਂ ਬਾਅਦ ਉਹਨੂੰ ਦਰਬਾਰ ਹਾਲ ਲਿਆ ਲੈ ਕੇ ਜਾਇਆ ਜਾਂਦਾ ਸੀਗਾ ਅਤੇ ਫਿਰ ਰਾਜੇ ਮੂਹਰੇ ਪੇਸ਼ ਕੀਤਾ ਜਾਂਦਾ ਸੀਗਾ। ਫਿਰ ਰਾਜਾ ਕਾਰਵਾਈ ਕਰਦਾ ਸੀ ਕਿਹੜੀ ਉਹਨੇ ਸਜ਼ਾ, ਕੀ ਗੁਨਾਹ ਕੀਤਾ ਆ, ਕਿਹੜੀ ਉਹਨੂੰ ਸਜ਼ਾ ਦੇਣੀ ਆ, ਹੈ ਨਾ। ਅਤੇ ਉਸ ਤੋਂ ਬਾਅਦ ਫਿਰ ਜਦੋਂ ਰਾਜੇ ਰੂਜੇ ਹੁਣੀ ਦਾ ਰਾਜ ਖਤਮ ਹੋ ਜਾਂਦਾ, ਸਰਕਾਰ ਦੇ ਅੰਡਰ ਆ ਜਾਂਦਾ ਅਤੇ ਰਾ ਸਰਕਾਰ ਫਿਰ ਇਹਨੂੰ ਕਚਹਿਰੀਆਂ 'ਚ ਤਬਦੀਲ ਕਰ ਦਿੰਦੀ ਆ। ਫਿਰ ਇੱਥੇ ਇੱਧਰ ਜੱਜ ਬਹਿੰਦੇ ਆ ਅਤੇ ਇੱਧਰ ਫਿਰ ਵਕੀਲ ਵਕੂਲ ਬਹਿੰਦੇ ਹੁੰਦੇ ਆ। ਕਿਸੇ ਦਾ ਲੱਗਾ ਹੋਇਆ Roshan Lal advocate B A L L B, ਹੈ ਨਾ। ਸੋ ਚੈਂਬਰ ਨੰਬਰ ਪੰਜਾਹ ਵੀ ਲਿਖਿਆ ਹੋਇਆ। ਸੋ ਹੁਣ ਇਹਦੀ ਹਾਲਤ ਕੁਛ ਇੱਦਾਂ ਦੀ ਆ ਅਤੇ ਦੇਖੋ ਇਹਨਾਂ ਦੀ ਵੀ ਮੁਰੰਮਤ ਰਿਪੇਅਰ ਕਰਦੇ ਕਿ ਨਹੀਂ ਕਰਦੇ। ਆਹ ਦੇਖੋ ਅੰਦਰ ਇੱਦਾਂ ਦੇ ਕਮਰੇ ਹੁੰਦੇ ਸੀਗੇ ਉਸ ਟਾਈਮ। ਆਹ ਤਾਕੀਆਂ ਬੂਹੇ ਦੇਖੋ ਕਿੱਦਾਂ ਹੈ ਨਾ, ਹੁਣ ਤਾਂ ਦਰਖਤ ਨੇ ਕੰਧਾਂ ਕੁੰਧਾਂ ਵੀ ਪਾੜ ਦਿੱਤੀਆਂ ਆ। ਦੇਖੋ ਆਹ ਦਰਵਾਜ਼ੇ ਦਰਵੂਜੇ, ਲੱਕੜਾਂ, ਆਹ ਤਾਕੀਆਂ ਤੁਕੀਆਂ ਉਸ ਟਾਈਮ ਦੀਆਂ ਲੱਗੀਆਂ ਹੋਈਆਂ। ਅਤੇ ਇੱਥੇ ਹੁਣ ਸਿਕਿਉਰਿਟੀ ਗਾਰਡ ਲਾਏ ਆ ਉਹਨਾਂ ਨੇ, ਹੁਣ ਵੀਡੀਓ ਵੀਡੀਓ ਬਣਾਉਣ ਨਹੀਂ ਦਿੰਦੇ। ਉੱਦਾਂ ਜਿਹੜਾ ਸਿਕਿਉਰਿਟੀ ਗਾਰਡ ਸੀਗਾ ਵਧੀਆ ਬੰਦਾ ਸੀਗਾ, ਉਹਨੇ ਮੈਨੂੰ ਕਹਿੰਦਾ ਕੋਈ ਨਾ ਭਾਅ ਜੀ ਆ ਜਾ, ਤੈਨੂੰ ਮੈਂ ਅੰਦਰੋਂ ਘੁਮਾ ਦਿੰਦਾ। ਅਤੇ ਮੈਂ ਅੰਦਰੋਂ ਘੁੰਮ ਕੇ ਆਇਆ, ਇੰਨਾ ਆਲੀਸ਼ਾਨ ਅੰਦਰੋਂ, ਮਤਲਬ ਰੂਹ ਖੁਸ਼ ਹੋ ਜਾਂਦੀ ਯਾਰ ਅੰਦਰੋਂ ਦੇਖ ਕੇ, ਇੰਨਾ ਘੈਂਟ ਅੰਦਰੋਂ, ਇੰਨੀ ਕਾਰੀਗਰੀ ਬਰੀਕੀ ਨਾਲ ਇੰਨਾ ਕੰਮ ਕੀਤਾ ਗਿਆ ਨਾ ਬਈ ਸਾਲਾ ਸ਼ਬਦਾਂ ਵਿੱਚ ਵੀ ਦੱਸਿਆ ਨਹੀਂ ਜਾ ਰਿਹਾ ਵੀ ਇੰਨੀ ਘੈਂਟ ਚੀਜ਼ ਆ ਅੰਦਰੋਂ। ਉੱਦਾਂ ਮੈਂ ਬਾਹਰੋਂ ਫੋਟੋਆਂ ਫੂਟਾਂ ਖਿੱਚੀਆਂ ਦੋ ਚਾਰ, ਥੋੜ੍ਹੀ ਥੋੜ੍ਹੀ ਵੀਡੀਓ ਬਣਾਈ ਆ, ਬੰਦੇ ਨੇ ਇੰਨੀ ਕੁ ਸਹੂਲਤ ਦੇ ਦਿੱਤੀ ਸੀ ਆਪਾਂ ਨੂੰ, ਅਤੇ ਪਾਊਂਗਾ ਉਹ ਵੀ ਦੇਖਿਓ ਤੁਸੀਂ, ਹੈ ਨਾ।